ਮੁਕੇਰੀਆਂ ਦੀ ਆਰਮੀ ਗਰਾਊਂਡ ਦੇ ਨਜ਼ਦੀਕ ਅਚਾਨਕ ਇੱਕ 60 ਸਾਲਾ ਪ੍ਰਵਾਸੀ ਵਿਅਕਤੀ ਦੀ ਭੇਦਭਰੇ ਹਲਾਤਾਂ ਵਿੱਚ ਲਾਸ਼ ਮਿਲਣ ਦੇ ਨਾਲ ਸਨਸਨੀ ਭਰਿਆ ਮਾਹੌਲ ਪੈਦਾ ਹੋ ਗਿਆ, ਜਿਸ ਦੀ ਪਹਿਚਾਣ ਦੀਪਕ ਵਾਸੀ ਉਤਰਾਖੰਡ ਵਜੋਂ ਹੋਈ ਹੈ, ਜੋ ਮੁੱਖ ਮਾਰਗ ਤੇ ਪੈਂਦੇ ਗੁਲਜ਼ਾਰ ਢਾਬੇ ਤੇ ਕੰਮ ਕਰਦਾ ਸੀ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਗੁਲਜ਼ਾਰ ਢਾਬੇ ਦੇ ਮਾਲਕ ਕਮਲਜੀਤ ਸਿੰਘ ਅਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਇੰਚਾਰਜ ASI Charanjit Singh ਹੋਰਾਂ ਦੱਸਿਆ ਕਿ ਮ੍ਰਿਤਕ ਦੀਪਕ ਵਾਸੀ ਉਤਰਾਖੰਡ ਪਿਛਲੇ 3 ਸਾਲ ਐਮਾ ਮੰਗਟ ਨਜ਼ਦੀਕ ਗੁਲਜ਼ਾਰ ਢਾਬੇ ਤੇ ਕੰਮ ਕਰਦਾ ਸੀ ਅਤੇ ਬੀਤੇ ਦਿਨਾਂ ਤੋਂ ਛੁੱਟੀ ਲੈ ਕੇ ਘਰ ਜਾਣ ਲਈ ਕਹਿ ਕੇ ਗਿਆ ਸੀ, ਜਿਸ ਦੀ ਅੱਜ ਅਚਾਨਕ ਜਾਨ ਚਲੇ ਜਾਣ ਦੀ ਸੂਚਨਾ ਮਿਲੀ ਹੈ। ਰਾਹਗੀਰ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਤੇ ਪੁਲਿਸ ਵੱਲੋਂ ਕੁਮਾਰ ਪੇਂਟਰ ਦੀ ਸਮਾਜ ਸੇਵੀ ਸੰਸਥਾ ਸਰਬ ਪਿਤਰੀ ਮੁਕਤੀ ਅਤੇ ਮਾਨਵ ਕਲਿਆਣ ਸੰਸਥਾ ਦੀ ਐਂਬੂਲੈਂਸ ਰਾਹੀਂ ਮ੍ਰਿਤਕ ਸਰੀਰ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਮੁਕੇਰੀਆਂ ਰਖਵਾ ਮ੍ਰਿਤਕ ਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਅਤੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੇਰਾ ਨਾਮ ਸਰ ਕਮਲਜੀਤ ਸਿੰਘ, ਸਨ ਆਫ ਸ਼੍ਰੀ ਗੁਲਜ਼ਾਰ ਸਿੰਘ। ਮੈਂ ਓਨਰ ਹਾਂ ਜੀ ਗੁਲਜ਼ਾਰ ਢਾਬੇ ਦਾ। ਮੈਂ ਘਰ ਹੀ ਸੀਗਾ ਤੇ ਮੈਨੂੰ ਸੜਕ ਸੁਰੱਖਿਆ ਫੋਰਸ ਵਾਲਿਆਂ ਦਾ ਫੋਨ ਆਇਆ ਸੀ ਭਈ ਸਾਨੂੰ ਇੱਥੇ ਡੈੱਡ ਬੋਡੀ ਮਿਲੀ ਹੈ ਜੀ ਤੁਹਾਡੇ ਬੰਦੇ ਦੀ, ਤਾਂ ਆ ਕੇ ਸ਼ਨਾਖਤ ਕਰ ਲਓ। ਤੇ ਮੈਂ ਫਿਰ ਉਸੇ ਟਾਈਮ ਹੀ ਮੌਕੇ ਤੇ ਆ ਕੇ ਉਹਦੀ ਸ਼ਨਾਖਤ ਕੀਤੀ ਬੰਦੇ ਦੀ, ਤੇ ਉਹ ਬੰਦਾ ਸਾਡੇ ਕੋਲ ਹੀ, ਉਹਦਾ ਨਾਮ ਦੀਪਕ ਕੁਮਾਰ ਆ, ਉਤਰਾਖੰਡ ਦਾ ਰਹਿਣ ਵਾਲਾ ਉਹ। ਡੈੱਡ ਬੋਡੀ ਉਹਦੀ ਪਈ ਸੀ ਉੱਥੇ।
ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀ ਤੁਹਾਡੇ ਕੋਲ?
ਇਹ ਸਰ 3 ਕੁ ਸਾਲ ਤੋਂ ਮੇਰੇ ਕੋਲ ਕੰਮ ਕਰ ਰਿਹਾ ਵਾ, ਯਾਨੀ ਕਿ ਅੱਗੇ ਵੀ ਇਹ ਪਿੰਡ ਜਾਂਦਾ। ਮੇਰੇ ਕੋਲੋਂ ਇਹ 3 ਦਿਨ ਪਹਿਲਾਂ ਪੈਸੇ ਲੈ ਕੇ ਤੇ ਇਹ ਗਿਆ ਸੀ ਆਪਣੀ ਭੈਣ ਦੇ ਕੋਲ ਮਿਲਣ ਵਾਸਤੇ ਅੰਬਾਲੇ। ਤੇ ਸਾਡੇ ਵੱਲੋਂ ਤੇ ਇਹ ਗਿਆ ਵਾ ਉੱਥੇ ਘਰ, ਸਾਨੂੰ ਤੇ ਅਸੀਂ ਸਗੋਂ ਇਹਦੀ ਵੇਟ ਕਰਨ ਦੇ, 2 ਦਿਨ ਦੀ ਛੁੱਟੀ ਲੈ ਕੇ ਗਿਆ ਸੀ ਇਹ। ਤੇ ਉਹ ਫਿਰ ਹੁਣ ਸਾਨੂੰ ਸਾਹਿਬ ਹੋਣਾਂ ਦਾ ਫੋਨ ਆਇਆ ਤੇ
ਇਹਦੇ ਪਰਿਵਾਰ ਨੂੰ ਸੂਚਿਤ ਕਰਤਾ ਗਿਆ ਸੀ?
ਹਾਂਜੀ, ਹਾਂਜੀ, ਇਹਦੇ ਪਰਿਵਾਰ ਨਾਲ ਹੋ ਗਈ ਆ ਜੀ ਗੱਲ, ਇਹਦੇ ਲੜਕੇ ਨਾਲ, ਤੇ ਉਹ ਮੁਲਾਜ਼ਮ ਸਾਹਿਬ ਜਿਹੜੇ ਇਹਦੀ ਕੇਸ ਦੀ ਪੈਰਵਾਈ ਕਰ ਰਹੇ ਆ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਉਹਨਾਂ ਦੀ। ਇਹ ਸਰ ਡਰਿੰਕ ਜ਼ਿਆਦਾ ਕਰਦਾ ਸੀ ਤੇ ਮੈਡੀਸਨ ਵਗੈਰਾ ਚੱਲਦੀ ਸੀ ਇਹਦੀ, ਇਹਨੂੰ ਮਨ੍ਹਾ ਕੀਤਾ ਸੀ ਡਾਕਟਰਾਂ ਨੇ ਡਰਿੰਕ ਕਰਨ ਤੋਂ। ਤੇ ਜਿੱਥੇ ਤੱਕ ਮੇਰਾ ਵੀ ਸੋਚਣਾ ਇਹੀ ਹੈ ਵੀ ਇਹ ਕਿਤੇ ਡਰਿੰਕ ਕਰਕੇ ਡਿੱਗ ਗਿਆ ਵਾ ਉੱਥੇ, ਮੁੜ ਕੇ ਇਹਨੂੰ ਕਿਸੇ ਨੇ ਦੇਖਿਆ ਨਹੀਂ। ਉੱਥੇ ਆਰਮੀ ਗਰਾਊਂਡ ਦੇ ਸਾਹਮਣੇ ਇਹਦੀ ਡੈੱਡ ਬੋਡੀ ਮਿਲੀ ਆ। ਬਾਕੀ ਸਰ ਪੋਸਟਮਾਰਟਮ ਦੇ ਵਿੱਚ ਆਪੇ ਹੀ ਕਲੀਅਰ ਹੋ ਹੀ ਜਾਣਾ ਜੋ ਵੀ ਹੈਗਾ।
ਠੀਕ।
ਸਾਡੇ ਵੱਲੋਂ ਤੇ ਛੁੱਟੀ ਗਿਆ ਸੀ ਪਿੰਡ, ਆਪਾਂ ਤੇ ਇਹਦੀ ਵੇਟ ਕਰਨ ਦੇ, ਤੇ ਹੁਣ ਪਤਾ ਲੱਗਾ ਸਾਨੂੰ ਵੀ ਇਹ ਡੈੱਡ ਹੋ ਗਿਆ।
ਠੀਕ।
ਸਰ, ਮੈਂ ਐਸਆਈ ਚਰਨਜੀਤ ਸਿੰਘ, ਸੜਕ ਸੁਰੱਖਿਆ ਫੋਰਸ ਮੁਕੇਰੀਆਂ ਵਿਖੇ ਤੈਨਾਤ ਹਾਂ। ਅਸੀਂ ਸਿਵਲ ਹਸਪੀਟਲ ਦੇ ਸਾਹਮਣੇ ਖੜੇ ਸੀ। ਸਾਨੂੰ ਰਾਹਗੀਰ ਤੋਂ ਸੂਚਨਾ ਮਿਲੀ ਕਿ ਆਰਮੀ ਗਰਾਊਂਡ ਦੇ ਸਾਹਮਣੇ ਇੱਕ ਲਵਾਰਸ ਬੰਦਾ ਪਿਆ ਹੈ। ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਇਹ ਜਿਹੜਾ ਬੰਦਾ ਪੁੱਠਾ ਪਿਆ ਸੀ ਤੇ ਡੈੱਡ ਹੋ ਚੁੱਕਾ ਸੀ। ਫਿਰ ਅਸੀਂ ਇਦਾਂ ਪਬਲਿਕ ਦੀ ਨਾਲ ਸ਼ਨਾਖਤ ਕਰਨ ਤੇ ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਬੰਦਾ ਸੀ, ਗੁਲਜ਼ਾਰ ਢਾਬੇ ਤੇ ਭਾਂਡੇ ਧੋਣ ਦਾ ਕੰਮ ਕਰਦਾ ਸੀ। ਤੇ ਬਾਅਦ ਚ ਅਸੀਂ ਉਹਨਾਂ ਨੂੰ ਗੁਲਜ਼ਾਰ ਢਾਬੇ ਵਾਲੇ ਨਾਲ ਰਾਬਤਾ ਕਾਇਮ ਕੀਤਾ, ਜੋ ਮੌਕੇ ਤੇ ਆਏ, ਜਿਨ੍ਹਾਂ ਨੇ ਕਿਹਾ ਵੀ ਇਹ ਬੰਦਾ ਸਾਡਾ ਹੀ ਹੈ। ਫਿਰ ਮੁੜ ਕੇ ਅਸੀਂ ਡੈੱਡ ਬੋਡੀ ਨੂੰ ਐਂਬੂਲੈਂਸ ਦੀ ਮਦਦ ਨਾਲ ਮੋਰਚਰੀ 'ਚ ਰਖਵਾ ਦਿੱਤਾ ਗਿਆ ਸਿਵਲ ਹਸਪੀਟਲ। ਢਾਬਾ ਮਾਲਕਾਂ ਨੇ ਇਹ ਕਿਹਾ ਵੀ ਅੱਜ ਤੋਂ 2 ਕੁ ਦਿਨ ਪਹਿਲਾਂ ਇਹਨੇ ਕਿਹਾ ਸੀ ਵੀ ਮੈਂ ਪਿੰਡ ਜਾਣਾ ਹੈ ਤੇ ਮੈਂ ਆਪਣੇ ਘਰਦਿਆਂ ਨੂੰ ਮਿਲਣ ਜਾਣਾ, ਪਿੰਡ ਜਾਣਾ, ਤੇ ਇਹ ਸਾਨੂੰ ਤੇ ਇਹ ਕਹਿ ਕੇ ਗਿਆ ਵੀ ਮੈਂ ਪਿੰਡ ਗਿਆ, ਤੇ ਬਾਅਦ ਚ ਜਿਹੜਾ ਇਹ ਹੁਣ ਵਾਕਿਆ ਹੋ ਗਿਆ ਜੀ।